ਸਤਿ ਸ਼੍ਰੀ ਅਕਾਲ ਸਾਥੀਓ, ਯੂਕੇ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਸਮੇਂ ਅਸੀਂ ਡਡਲੀ ਰੋਡ ਤੇ ਮੌਜੂਦ ਹਾਂ। ਮੈਂ ਬਰਮਿੰਘਮ ਸਿਟੀ ਵੀ ਘੁੰਮ ਕੇ ਆਇਆ, ਲੰਡਨ ਵੀ ਜਾ ਕੇ ਆਇਆ ਔਰ ਇੱਥੋਂ ਦੀ ਖਾਸ ਗੱਲ ਇੱਕ ਮੈਨੂੰ ਨਜ਼ਰ ਆਈ ਹੈ ਕਿ ਜਿੰਨਾ ਮਰਜ਼ੀ ਘੁੰਮ ਲਓ, ਤੁਹਾਨੂੰ ਜਿਹੜਾ ਨੈਵੀਗੇਸ਼ਨ ਲੈ ਜਾਂਦਾ ਹੈ, ਤੁਹਾਨੂੰ ਇੱਥੇ ਕਿਸੇ ਵੀ ਸਿਆਸਤਦਾਨ ਦੀ ਤਸਵੀਰ ਜਿਹੜੀ ਸੜਕ ਤੇ ਨਜ਼ਰ ਨਹੀਂ ਆਊਗੀ। ਆ ਤੁਸੀਂ ਪੂਰਾ ਦੇਖੋ। ਇੱਕ ਤਾਂ ਸਾਫ਼ ਸਫਾਈ ਅੱਛੀ ਹੈ। ਚਲੋ ਜਦੋਂ ਅਸੀਂ ਇੰਡੀਆ ਤੋਂ ਆਉਂਦੇ ਹਾਂ, ਬਹੁਤ ਅੱਛੀ ਲੱਗਦੀ, ਮੈਂ ਨਿਊਜ਼ੀਲੈਂਡ ਨਾਲ ਕੰਪੇਅਰ ਨਹੀਂ ਕਰਦਾ, ਪਰ ਤੁਹਾਨੂੰ ਕਿਤੇ ਵੀ ਕਿਸੇ ਸਿਆਸਤਦਾਨ ਦੀ ਕੋਈ ਤਸਵੀਰ ਨਜ਼ਰ ਨਹੀਂ ਆਊਗੀ। ਇੰਡੀਆ 'ਚ ਤਾਂ ਇਹ ਹੁੰਦਾ ਕਿ ਉਹ ਫਲਾਨੇ ਮੋੜ ਤੇ ਫਲਾਨੇ ਸਿਆਸਤਦਾਨ ਦੀ ਫੋਟੋ ਲੱਗੀ ਆ, ਉੱਥੋਂ ਸੱਜੇ ਹੋ ਜੀ, ਫਿਰ ਸਿਆਸਤਦਾਨ ਹੱਥ ਜੋੜ ਕੇ ਖੜਾ, ਉੱਥੋਂ ਖੱਬੇ ਹੋ ਜੀ, ਫਿਰ ਸਿਆਸਤਦਾਨ ਜਿਹੜਾ ਆ ਉਹ ਐਂ ਹੱਥ ਕਰਕੇ ਖੜਾ ਆ, ਉੱਥੋਂ ਸਿੱਧਾ ਆ ਜੀ। ਤਾਂ ਇੱਥੇ ਤੁਹਾਨੂੰ ਕਿਸੇ ਵੀ ਸਿਆਸਤਦਾਨ ਦੀ ਸੜਕਾਂ ਦੇ ਉੱਤੇ ਕੋਈ ਵੀ ਤਸਵੀਰ ਨਜ਼ਰ ਨਹੀਂ ਆਊਗੀ। ਪੀਟਰ ਭਾਜੀ, ਦਿਓ ਥੋੜ੍ਹੀ ਜਾਣਕਾਰੀ।
ਸਿਆਸੀਦਾਰੀ ਕੀ, ਉੱਥੇ ਤਾਂ ਹਰੇਕ ਥਾਂ ਭਗਵੰਤ ਮਾਨ ਖੜਾ ਹੁੰਦਾ ਏਦਾਂ ਹੱਥ ਜੋੜ ਕੇ।
ਹਾਂ, ਜਾਂ ਹੋਰ ਲੋਕਲ ਲੀਡਰ ਖੜੇ ਹੁੰਦੇ ਆ।
ਹੈਂ, ਉਹ ਸਾਰੇ ਹੁੰਦੇ ਲੀਡਰ। ਇੱਥੇ ਸਾਡੇ ਲੀਡਰ ਪਿੱਛੋਂ ਮੂੰਹ ਤੇ ਨਹੀਂ ਦਿਖਦਾ, ਪਿੱਛੋਂ ਕੰਮ ਕਰਦੇ ਆ।
ਹਾਂ, ਬੈਕ ਐਂਡ ਤੇ ਕੰਮ ਕਰਦੇ ਆ।
ਹਾਂ ਹਾਂ,
ਸਾਡੇ ਲੀਡਰ ਬੈਕ ਯਾਰਡ ਪਾਈ ਜਾਂਦੇ ਬਾਹਰਲੀਆਂ ਕੰਟਰੀਆਂ 'ਚ, ਮਿੱਟੀ ਰੇਤਾ ਬਜਰੀ ਸਭ ਕੁਝ ਖਾਈ ਜਾਂਦੇ ਤੇ ਫੋਟੋਆਂ ਲਾਈ ਜਾਂਦੇ ਆ।
ਉਹੀ
ਲੈ ਕਿਤੇ ਤੁਹਾਨੂੰ ਕਿਸੇ ਸਿਆਸਤਦਾਨ ਦੀ ਕੋਈ ਫੋਟੋ ਨਜ਼ਰ ਨਹੀਂ ਆਣੀ, ਪਿੰਡ ਹੋਵੇ ਸ਼ਹਿਰ ਹੋਵੇ। ਸਾਡੇ ਸਿਰਫ ਹੱਥ ਜੋੜ ਕੇ ਖੜੇ ਆ ਤੇ ਮੁੜ ਕੇ ਲੋਕਾਂ ਦੇ ਹੱਥ ਜੜਵਾਉਂਦੇ ਆ। ਹੈਂ, ਉਹ ਸ਼ੱਕ।
ਬਸ ਜੋੜੀ ਜਾਓ ਹੱਥ ਜੀ।